ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ Jobs and Career ਦੇ ਅਫੀਸ਼ੀਅਲ YouTube channel ਤੇ। ਹਾਜ਼ਰ ਹਾਂ ਸਾਡੇ ਚੈਨਲ ਤੋਂ ਤੁਹਾਡੇ ਲਈ ਸਰਕਾਰੀ ਨੌਕਰੀਆਂ ਦਾ ਇੱਕ ਹੋਰ ਬਹੁਤ ਵਧੀਆ ਨੋਟੀਫਿਕੇਸ਼ਨ ਲੈ ਕੇ। ਅੱਜ ਦੇ ਨੋਟੀਫਿਕੇਸ਼ਨ ਦੇ ਵਿੱਚ ਗਰੁੱਪ A, B, C ਤਿੰਨ ਤਰ੍ਹਾਂ ਦੀਆਂ ਪੋਸਟਾਂ ਰਹਿਣ ਵਾਲੀਆਂ। AIIMS Bathinda ਵੱਲੋਂ ਵੱਡੇ ਪੱਧਰ ਦੀ ਇਹ ਭਰਤੀ ਓਪਨ ਕੀਤੀ ਗਈ ਹੈ। ਬਹੁਤ ਵਧੀਆ ਪੋਸਟਾਂ ਜੀ, ਬਹੁਤ ਵਧੀਆ ਸੈਲਰੀ ਰਹਿਣ ਵਾਲੀ ਹੈ ਸਾਰੀਆਂ ਪੋਸਟਾਂ ਦੇ ਲਈ। ਪੂਰੀ ਜਾਣਕਾਰੀ ਆਪਾਂ ਤੁਹਾਡੇ ਨਾਲ ਸਾਂਝੀ ਕਰਾਂਗੇ ਵੀਡੀਓ ਦੇ ਵਿੱਚ। ਵੀਡੀਓ ਨੂੰ ਪੂਰਾ ਜ਼ਰੂਰ ਵੇਖਿਓ, ਵੇਖਦੇ ਵੇਖਦੇ ਲਾਈਕ ਜ਼ਰੂਰ ਕਰ ਦਿਓ ਤੇ ਅੱਗੇ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਵੀ ਕਰ ਲਿਓ। ਜਿਹੜੇ ਵੀਰਾਂ ਨੇ ਸਾਡੇ ਚੈਨਲ ਨੂੰ ਅਜੇ ਤੱਕ ਵੀ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰ ਲਿਓ। ਘਰ ਬੈਠੇ ਤੁਹਾਡੇ ਫੋਨ ਤੇ ਤੁਹਾਨੂੰ ਸਰਕਾਰੀ ਨੌਕਰੀਆਂ ਦੇ ਅਪਡੇਟਸ, ਨੋਟੀਫਿਕੇਸ਼ਨਸ ਮਿਲਦੇ ਰਿਹਾ ਕਰਨਗੇ। ਤਾਂ ਬਿਨਾਂ ਕਿਸੇ ਦੇਰੀ ਅੱਜ ਦੇ ਨੋਟੀਫਿਕੇਸ਼ਨ ਦੀ ਗੱਲ ਕਰ ਲੈਂਦੇ ਜੀ। AIIMS Bathinda ਵੱਲੋਂ ਇਹ ਨੋਟੀਫਿਕੇਸ਼ਨ ਜਾਰੀ ਹੋਇਆ। ਇਹਨਾਂ ਵੱਲੋਂ ਗਰੁੱਪ A, B, C ਤਿੰਨੋਂ ਤਰ੍ਹਾਂ ਦੀਆਂ ਪੋਸਟਾਂ ਜਾਰੀ ਕੀਤੀਆਂ ਗਈਆਂ। ਚਾਰ ਮਈ ਦੋ ਹਜ਼ਾਰ ਚੌਵੀ ਨੂੰ ਇਹ ਨੋਟੀਫਿਕੇਸ਼ਨ ਜਾਰੀ ਹੋਇਆ। ਇਸ ਨੋਟੀਫਿਕੇਸ਼ਨ ਦੇ ਜਾਰੀ ਹੋਣ ਤੋਂ ਤੀਹ ਦਿਨ ਦੇ ਵਿੱਚ ਵਿੱਚ ਤੁਸੀਂ ਇਹਨਾਂ ਪੋਸਟਾਂ ਦੇ ਲਈ ਅਪਲਾਈ ਕਰਨਾ। ਅਪਲਾਈ ਕਿਵੇਂ ਕਰਨਾ, ਅੱਗੇ ਆਪਾਂ ਤੁਹਾਨੂੰ ਵੀਡੀਓ 'ਚ ਦੱਸਾਂਗੇ। ਤਾਂ ਸਭ ਤੋਂ ਪਹਿਲਾਂ ਆਪਾਂ ਪੋਸਟਾਂ ਬਾਰੇ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਲੈਂਦੇ ਹਾਂ। ਪੋਸਟਾਂ ਜੀ, Assistant Controller of Examination, pay scale ਨਾਲ ਮੈਂਸ਼ਨ ਕੀਤੇ ਹੋਏ ਆ। ਇੱਕ ਪੋਸਟ ਹੈ ਜੀ। ਸੀਨੀਅਰ ਅਕਾਊਂਟਸ ਆਫੀਸਰ ਇੱਕ ਪੋਸਟ ਹੈ ਜੀ। ਪੇ ਸਕੇਲ ਨਾਲ ਨਾਲ ਦਿੱਤੇ ਹੋਏ ਆ। ਤੁਸੀਂ ਨੋਟੀਫਿਕੇਸ਼ਨ ਦੀ ਕਾਪੀ ਦੇ ਵਿੱਚ ਜ਼ਰੂਰ ਚੈੱਕ ਕਰੋ। ਨੋਟੀਫਿਕੇਸ਼ਨ ਦਾ ਲਿੰਕ, ਅਪਲਾਈ ਕਰਨ ਦਾ ਲਿੰਕ ਵੀਡੀਓ ਦੀ ਡਿਸਕ੍ਰਿਪਸ਼ਨ 'ਚ, ਤੁਸੀਂ ਉੱਥੋਂ ਹੀ ਲਿੰਕ ਲੈ ਕੇ ਅਪਲਾਈ ਕਰ ਸਕਦੇ ਹੋ ਜੀ। ਐਗਜ਼ੀਕਿਊਟਿਵ ਇੰਜੀਨੀਅਰ ਇੱਕ ਪੋਸਟ ਹੈ ਜੀ। ਕਲੀਨਿਕਲ ਐਮਬ੍ਰਾਇਓਲੋਜਿਸਟ ਇੱਕ ਪੋਸਟ ਹੈ ਜੀ। ਅਕਾਊਂਟਸ ਆਫੀਸਰ ਇਹ ਦੋ ਪੋਸਟਾਂ ਨੇ। ਫਾਇਰ ਆਫੀਸਰ ਇੱਕ ਪੋਸਟ ਹੈ। ਸੀਨੀਅਰ ਟੈਕਨੀਕਲ ਆਫੀਸਰ ਇੱਕ ਪੋਸਟ ਹੈ ਜੀ। ਡਿਪਟੀ ਨਰਸਿੰਗ ਸੁਪਰਿੰਟੈਂਡੈਂਟ ਦੋ ਪੋਸਟਾਂ ਜੀ। ਸਟੋਰ ਆਫੀਸਰ ਇੱਕ ਪੋਸਟ ਹੈ ਜੀ। ਸੀਨੀਅਰ ਡਾਈਟੀਸ਼ੀਅਨ ਇੱਕ ਪੋਸਟ ਹੈ ਜੀ। ਟੈਕਨੀਕਲ ਆਫੀਸਰ ਦੋ ਪੋਸਟਾਂ ਨੇ। ਸੀਨੀਅਰ ਟੈਕਨੀਕਲ ਆਫੀਸਰ ਰੇਡੀਓਲੋਜੀ ਇੱਕ ਪੋਸਟ ਹੈ ਜੀ। ਸੀਨੀਅਰ ਟੈਕਨੀਕਲ ਆਫੀਸਰ ਰੇਡੀਓਥੈਰੇਪੀ ਇੱਕ ਪੋਸਟ ਹੈ ਜੀ। ਟੈਕਨੀਕਲ ਆਫੀਸਰ ਟੈਕਨੀਕਲ ਸੁਪਰਵਾਈਜ਼ਰ ਤਿੰਨ ਪੋਸਟਾਂ ਹੈ ਜੀ। ਸਿਕਿਉਰਿਟੀ ਆਫੀਸਰ ਇੱਕ ਪੋਸਟ ਹੈ ਜੀ। ਅਸਿਸਟੈਂਟ ਨਰਸਿੰਗ ਸੁਪਰਿੰਟੈਂਡੈਂਟ ਪੰਜ ਪੋਸਟਾਂ ਜੀ। ਇਹ ਗਰੁੱਪ ਏ ਦੀਆਂ ਪੋਸਟਾਂ। ਇਸੇ ਤਰ੍ਹਾਂ ਹੀ ਗਰੁੱਪ ਬੀ ਦੀਆਂ ਪੋਸਟਾਂ ਨੇ ਜੀ ਵੱਖ-ਵੱਖ। ਅਸਿਸਟੈਂਟ ਸਟੋਰ ਆਫੀਸਰ ਇੱਕ ਦੋ ਪੋਸਟਾਂ ਨੇ ਜੀ। ਮੈਡੀਕਲ ਰਿਕਾਰਡ ਆਫੀਸਰ ਇੱਕ ਪੋਸਟ ਹੈ ਜੀ। Senior audio senior audiologist speech therapist ਇੱਕ ਪੋਸਟ ਹੈ ਜੀ। ਅਸਿਸਟੈਂਟ ਅਕਾਊਂਟਸ ਆਫੀਸਰ ਦੋ ਪੋਸਟਾਂ ਨੇ ਜੀ। ਅਸਿਸਟੈਂਟ ਇੰਜੀਨੀਅਰ ਸਿਵਲ ਇੱਕ ਪੋਸਟ ਹੈ ਜੀ। ਅਸਿਸਟੈਂਟ ਇੰਜੀਨੀਅਰ ਇਲੈਕਟ੍ਰੀਕਲ ਇੱਕ ਪੋਸਟ ਹੈ ਜੀ। ਲਾਇਬ੍ਰੇਰੀਅਨ ਗ੍ਰੇਡ ਵਨ ਇੱਕ ਪੋਸਟ ਹੈ ਜੀ। ਸੀਨੀਅਰ ਆਪਟੋਮੈਟ੍ਰਿਸਟ ਇੱਕ ਪੋਸਟ ਹੈ ਜੀ। ਸੀਨੀਅਰ ਪਰਫਿਊਜ਼ਨਿਸਟ ਜੀ ਇੱਕ ਪੋਸਟ ਹੈ। ਜੂਨੀਅਰ ਜੂਨੀਅਰ ਸਟੈਟਿਸਟੀਸ਼ੀਅਨ ਇੱਕ ਪੋਸਟ ਹੈ ਜੀ। ਸੀਨੀਅਰ ਟੈਕਨੀਸ਼ੀਅਨ ਓਟੀ ਸੱਤ ਪੋਸਟਾਂ ਨੇ ਜੀ। ਟੈਕਨੀਕਲ ਆਫੀਸਰ ਰੇਡੀਓਲੋਜੀ ਤਿੰਨ ਪੋਸਟਾਂ ਜੀ। ਸੀਨੀਅਰ ਟੈਕਨੀਸ਼ੀਅਨ ਲੈਬੋਰਟਰੀ ਦਸ ਪੋਸਟਾਂ ਨੇ ਜੀ। ਸੀਨੀਅਰ ਟੈਕਨੀਸ਼ੀਅਨ ਦੋ ਪੋਸਟਾਂ ਨੇ ਜੀ। ਆਡੀਓਲੋਜਿਸਟ ਸਪੀਚ ਥੈਰੇਪਿਸਟ ਇੱਕ ਪੋਸਟ ਹੈ ਜੀ। ਜੂਨੀਅਰ ਐਡਮਿਨ ਆਫੀਸਰ ਦੋ ਪੋਸਟਾਂ ਨੇ ਜੀ। ਪਰਸਨਲ ਅਸਿਸਟੈਂਟ ਤਿੰਨ ਪੋਸਟਾਂ ਜੀ। ਜੂਨੀਅਰ ਮੈਡੀਕਲ ਰਿਕਾਰਡ ਆਫੀਸਰ ਦੋ ਪੋਸਟਾਂ ਨੇ। ਸੀਨੀਅਰ ਫਾਰਮਾਸਿਸਟ ਦੋ ਪੋਸਟਾਂ ਨੇ। ਟੈਕਨੀਸ਼ੀਅਨ ਲੈਬੋਰਟਰੀ ਨੌਂ ਪੋਸਟਾਂ ਨੇ ਜੀ। ਤਾਂ ਅੱਗੇ ਗਰੁੱਪ ਸੀ ਦੀਆਂ ਪੋਸਟਾਂ ਜੀ। ਸੀਨੀਅਰ ਐਡਮਿਨਿਸਟ੍ਰੇਟਿਵ ਅਸਿਸਟੈਂਟ ਛੇ ਪੋਸਟਾਂ ਨੇ ਜੀ। ਤਾਂ ਇਹ ਵੱਖ-ਵੱਖ ਪੋਸਟਾਂ ਜੋ AIIMS Bathinda ਵੱਲੋਂ ਜਾਰੀ ਕੀਤੀਆਂ ਗਈਆਂ ਜੀ। ਜਿਹੜੇ ਚਾਹਵਾਨ ਉਮੀਦਵਾਰ ਇਹਨਾਂ ਪੋਸਟਾਂ ਦੇ ਲਈ ਅਪਲਾਈ ਕਰਨਾ ਚਾਹੁੰਦੇ ਆ, ਇਹਨਾਂ ਪੋਸਟਾਂ ਦੇ ਸੰਬੰਧ ਵਿੱਚ ਯੋਗਤਾਵਾਂ ਵੱਖ-ਵੱਖ ਇਸ ਨੋਟੀਫਿਕੇਸ਼ਨ ਦੇ ਵਿੱਚ ਦਿੱਤੀਆਂ ਹੋਈਆਂ। ਨੋਟੀਫਿਕੇਸ਼ਨ ਦਾ ਲਿੰਕ, ਅਪਲਾਈ ਕਰਨ ਦਾ ਜੋ ਫਾਰਮ ਹੈ, ਉਹਦਾ ਲਿੰਕ ਅਸੀਂ ਵੀਡੀਓ ਦੀ ਡਿਸਕ੍ਰਿਪਸ਼ਨ 'ਚ ਦਿੱਤਾ, ਤੁਸੀਂ ਉੱਥੋਂ ਲੈ ਸਕਦੇ ਹੋ। ਤਾਂ AIIMS Bathinda ਵੱਲੋਂ ਇਹ ਭਰਤੀ ਹੈ ਬਹੁਤ ਵੱਡੀ ਜਾਰੀ ਕੀਤੀ ਗਈ ਹੈ। ਜਿਹੜੇ ਚਾਹਵਾਨ ਉਮੀਦਵਾਰ ਅਪਲਾਈ ਕਰਨਾ ਚਾਹੁੰਦੇ ਆ, ਚਾਰ ਮਈ ਦੋ ਹਜ਼ਾਰ ਚੌਵੀ ਨੂੰ ਇਹ ਨੋਟੀਫਿਕੇਸ਼ਨ ਜਾਰੀ ਹੋਇਆ। ਨੋਟੀਫਿਕੇਸ਼ਨ ਤੋਂ ਤੀਹ ਦਿਨ ਦੇ ਵਿੱਚ ਵਿੱਚ ਤੁਸੀਂ ਇਹਨਾਂ ਪੋਸਟਾਂ ਦੇ ਲਈ ਅਪਲਾਈ ਕਰਨਾ ਹੈ। ਆਫਲਾਈਨ ਅਪਲਾਈ ਕਰਨਾ ਜੀ। ਫਾਰਮ ਦਿੱਤਾ ਹੋਇਆ, ਲਿੰਕ ਉਹਦਾ ਤੁਸੀਂ ਲੈ ਕੇ ਪੋਸਟਾਂ ਦੇ ਲਈ ਅਪਲਾਈ ਕਰ ਸਕਦੇ ਹੋ। ਤੇ ਇਹ ਜੀ ਅੱਜ ਦੀਆਂ ਪੋਸਟਾਂ ਦੀ ਜਾਣਕਾਰੀ। ਇਸ ਤਰ੍ਹਾਂ ਦੇ ਅਪਡੇਟਸ ਦੇ ਲਈ, ਨੌਕਰੀਆਂ ਦੀ ਜਾਣਕਾਰੀ ਲਈ ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖੋ, ਚੈਨਲ ਨੂੰ ਦੇਖਦੇ ਰਿਹਾ ਕਰੋ ਜੀ। ਧੰਨਵਾਦ।